ਸਤਿ ਸ਼੍ਰੀ ਅਕਾਲ ਜੀ। ਲਾਡਲੀਆਂ ਵੀਡੀਓ ਵਿੱਚ ਜਦੋਂ ਮੰਨੂ ਦੇ ਮਾਸੀ ਮਾਸੜ ਆਪਣੇ ਘਰ ਆ ਜਾਂਦੇ ਹਨ ਮੰਨੂ ਨੂੰ ਛੱਡ ਕੇ, ਤੇ ਉਹ ਉਸ ਦਾ ਮਾਸੜ ਬਹੁਤ ਹੀ ਹੈਰਾਨ ਹੁੰਦਾ ਹੈ ਤੇ ਉਹ ਰੱਜੋ ਨਾਲ ਗੱਲ ਕਰਦਾ ਆ ਕਿ ਰੱਜੋ, ਮੈਂ ਤਾਂ ਮੰਨੂ ਨੂੰ ਉੱਦਾਂ ਹੀ ਸਮਝਦਾ ਸੀ ਕਿ ਤੇਰੇ ਮੰਮੀ ਡੈਡੀ ਕਹਿੰਦੇ ਆ ਕਿ ਇਹ ਕੋਈ ਆਮ ਕੁੜੀ ਨਹੀਂ, ਇਹ ਖਾਸ ਆ। ਸੱਚੀਓ ਮੰਨੂ ਤਾਂ ਬਹੁਤ ਹੀ ਖਾਸ ਬੱਚੀ ਆ, ਕਿਉਂਕਿ ਉਸਨੇ ਜੋ ਜੋ ਕਿਹਾ ਉਹ ਸੱਚ ਹੋਇਆ। ਸਾਨੂੰ ਤਾਂ ਡਾਕਟਰਾਂ ਨੇ ਮਨ੍ਹਾ ਹੀ ਕਰ ਦਿੱਤਾ ਸੀ ਕਿ ਤੁਹਾਡੇ ਕੋਈ ਔਲਾਦ ਨਹੀਂ ਹੋਣੀ, ਪਰ ਮੰਨੂ ਨੇ ਕਿਹਾ ਸੀ ਕਿ ਤੁਹਾਡੇ ਘਰ ਇੱਕ ਪੁੱਤ ਆਊਗਾ ਤੇ ਹੁਣ ਉਹ ਵੀ ਟਾਈਮ ਆ ਗਿਆ ਤੇ ਮੈਨੂੰ ਤਾਂ ਹੁਣ ਬਹੁਤ ਹੀ ਜ਼ਿਆਦਾ ਯਕੀਨ ਹੋ ਗਿਆ ਮੰਨੂ ਦੀਆਂ ਗੱਲਾਂ 'ਤੇ। ਜਦੋਂ ਉਸਦੇ ਭਰਾ ਗਵਾਚੇ ਸੀ ਤੇ ਮੰਨੂ ਬਹੁਤ ਤੜਫ ਕੇ ਉੱਠੀ ਸੀ, ਤੂੰ ਮੈਨੂੰ ਦੱਸਿਆ ਸੀ, ਪਰ ਮੈਂ ਇਸ ਗੱਲ ਨੂੰ ਮੰਨਣ ਲਈ ਤਿਆਰ ਨਹੀਂ ਸੀ, ਕਿਉਂਕਿ ਜਦੋਂ ਮੈਨੂੰ ਹੁਣ ਉਹਨਾਂ ਦੇ ਘਰੇ ਜਾ ਕੇ ਪਤਾ ਲੱਗਿਆ ਕਿ ਉਸ ਦੇ ਦੋਨੇ ਭਰਾ ਖਤਰੇ ਵਿੱਚ ਸੀ, ਤਾਂ ਮੈਂ ਉੱਥੇ ਹੀ ਬਹੁਤ ਹੀ ਯਕੀਨ ਬਣਾ ਲਿਆ ਸੀ ਕਿ ਜੋ ਮੰਨੂ ਨੇ ਕਿਹਾ ਹੈ ਆਪਣੀ ਔਲਾਦ ਬਾਰੇ, ਉਹ ਵੀ ਸੱਚ ਹੋਵੇਗਾ। ਪਰ ਉਸ ਦੇ ਘਰ ਦੇ ਤਾਂ ਮੰਨੂ ਨੂੰ ਬਿਲਕੁਲ ਵੀ ਪਿਆਰ ਨਹੀਂ ਕਰਦੇ। ਇੰਨੀ ਚੰਗੀ ਬੱਚੀ ਆ ਜੋ ਕਿ ਉਸਦੇ ਮਨ ਵਿੱਚ ਕੁਝ ਵੀ ਨਹੀਂ, ਪਰ ਫਿਰ ਵੀ ਉਸਦਾ ਪਿਓ ਉਸਨੂੰ ਪਿਆਰ ਨਹੀਂ ਕਰਦਾ। ਉਹ ਤਾਂ ਸਾਰਿਆਂ ਦਾ ਦਿਲ ਜਿੱਤ ਰਹੀ ਆ। ਫਿਰ ਉੱਥੇ ਹੀ ਜਦੋਂ ਗੁਰਪ੍ਰੀਤ ਘਰ ਆਉਂਦਾ ਹੈ ਤਾਂ ਬੁੱਟਰ ਨਾਲ ਬਹੁਤ ਹੀ ਲੜਦਾ ਆ। ਬੁੱਟਰ ਨੂੰ ਕਹਿੰਦਾ ਹੈ, ਤੂੰ ਤਾਂ ਬੈਰੀਆਂ ਦੇ ਨਾਲ ਰਲ ਗਿਆ ਹੈ, ਮੈਨੂੰ ਮੇਰੇ ਸਾਈਂ ਨੇ ਦੱਸਿਆ ਆ। ਜਦੋਂ ਉਹ ਇਸ ਗੱਲ ਨੂੰ ਲੈ ਕੇ ਲੜਾਈ ਕਰਦੇ ਆ ਤਾਂ ਰੋਜੀ ਬਹੁਤ ਹੀ ਟੈਨਸ਼ਨ ਵਿੱਚ ਆ ਜਾਂਦੀ ਆ। ਰੋਜੀ ਕਹਿੰਦੀ ਆ ਕਿ ਹੁਣ ਕੋਈ ਗੱਲ ਵੱਧ ਨਾ ਜਾਵੇ, ਕਿਉਂਕਿ ਗੁਰਪ੍ਰੀਤ ਨੂੰ ਪਤਾ ਲੱਗ ਗਿਆ ਕਿ ਬੁੱਟਰ ਤੇ ਮਿੰਦਾ ਆਪਸ ਵਿੱਚ ਰਲ ਗਏ ਹਨ ਤੇ ਗੁਰਪ੍ਰੀਤ ਇਹਨਾਂ ਨੂੰ ਬਚਾਉਣ ਦੇ ਲਈ ਉਹ ਬੇਹੋਸ਼ ਹੋ ਕੇ ਗਿਰ ਜਾਂਦੀ ਆ ਤੇ ਬੇਹੋਸ਼ ਹੋਣ ਦਾ ਨਾਟਕ ਕਰਦੀ ਆ। ਸਾਰੇ ਹੀ ਰੋਜੀ ਵੱਲ ਹੋ ਜਾਂਦੇ ਹਨ ਕਿ ਰੋਜੀ ਨੂੰ ਕੀ ਹੋ ਗਿਆ। ਫਿਰ ਰੋਜੀ ਨੂੰ ਅੰਦਰ ਚੱਕ ਕੇ ਲੈ ਕੇ ਜਾਂਦੇ ਆ ਤੇ ਡਾਕਟਰ ਨੂੰ ਬੁਲਾਉਂਦੇ ਆ। ਉਹਨਾਂ ਨੇ ਇਹ ਗੱਲ ਕਹੀ ਆ ਕਿ ਰੋਜੀ ਨੇ ਬਹੁਤ ਹੀ ਟੈਨਸ਼ਨ ਲੈ ਲਈ ਹੈ ਘਰ ਦੇ ਵਿੱਚ ਲੜਾਈ ਹੋਣ ਕਰਕੇ। ਫਿਰ ਗੁਰਪ੍ਰੀਤ ਸ਼ਾਂਤ ਹੋ ਜਾਂਦਾ ਆ ਤੇ ਬਲਜੀਤ ਤਾਂ ਕੋਈ ਵੀ ਕਸਰ ਨਹੀਂ ਛੱਡਦੀ, ਕਿਉਂਕਿ ਬਲਜੀਤ ਨੂੰ ਤਾਂ ਹੁੰਦਾ ਆ ਘਰ ਦੇ ਵਿੱਚ ਕਿਸੇ ਨਾ ਕਿਸੇ ਦੀ ਲੜਾਈ ਹੋਵੇ ਤੇ ਮੈਂ ਤਮਾਸ਼ਾ ਦੇਖਾਂ। ਫਿਰ ਬਲਜੀਤ ਜਦੋਂ ਦੁਬਾਰਾ ਗੱਲ ਸ਼ੁਰੂ ਕਰ ਦਿੰਦੀ ਹੈ ਜਾ ਕੇ ਮਿੰਦੇ ਨਾਲ ਕਿ ਮਿੰਦੇ ਵੀਰ ਜੀ, ਤੁਸੀਂ ਜਾ ਕੇ ਬੁੱਟਰ ਨਾਲ ਕਿਉਂ ਰਲੇ ਆ? ਤੁਹਾਨੂੰ ਚੰਗਾ ਕਿਉਂ ਨਹੀਂ ਚੰਗਾ ਲੱਗਦਾ ਆ ਬੁੱਟਰ ਦੇ ਨਾਲ ਮਿਲਣਾ? ਉਹ ਤਾਂ ਸਾਨੂੰ ਇੰਨੀਆਂ ਇੰਨੀਆਂ ਗਾਲਾਂ ਕੱਢਦੇ ਆ, ਉਹਨਾਂ ਨੇ ਸਾਡੀ ਜ਼ਮੀਨ ਵੀ ਲੈ ਲਿੱਤੀ ਆ, ਤੁਸੀਂ ਫਿਰ ਵੀ ਉਹਨਾਂ ਦਾ ਸਾਥ ਦੇ ਰਹੇ ਆ। ਸਾਈਂ ਜੀ ਨੇ ਦੱਸਿਆ, ਸਾਈਂ ਜੀ ਨੇ ਤਾਂ ਸਾਡੇ ਬੱਚਿਆਂ ਦਾ ਵੀ ਭਲਾ ਕੀਤਾ, ਕਿਉਂਕਿ ਸਾਨੂੰ ਤਾਂ ਪਤਾ ਹੀ ਨਹੀਂ ਸੀ ਲੱਗਣਾ ਕਿ ਸਾਡੇ ਬੱਚੇ ਕਿੱਧਰ ਗਏ। ਸਾਈਂ ਜੀ ਨੂੰ ਪਤਾ ਲੱਗ ਗਿਆ ਸੀ, ਉਹਨਾਂ ਨੇ ਆਪਣੇ ਡੇਰੇ ਲਿਆ ਕੇ ਸਾਨੂੰ ਦੱਸ ਦਿੱਤਾ ਕਿ ਆਪਣੇ ਬੱਚੇ ਲੈ ਜਾਓ। ਤੇ ਹੁਣ ਤੁਹਾਡਾ ਵੀ ਸਾਈਂ ਜੀ ਨੇ ਹੀ ਦੱਸਿਆ ਆ ਕਿ ਮਿੰਦਾ ਵੀਰਾ ਬੁੱਟਰ ਦੇ ਨਾਲ ਰਲ ਗਿਆ ਆ। ਸਾਈਂ ਨੇ ਇਹ ਦੱਸਿਆ ਆ ਕਿ ਬੁੱਟਰ ਤਾਂ ਸਾਡਾ ਬੈਰੀ ਆ, ਉਹ ਸਾਡੇ ਘਰ ਦੇ ਟੋਟੇ ਟੋਟੇ ਕਰ ਦੇਵੇਗਾ। ਹੁਣ ਤੁਸੀਂ ਇਸ ਗੱਲ ਤੋਂ ਸੰਭਲ ਜਾਓ, ਕਿਉਂਕਿ ਬੁੱਟਰ ਹਮੇਸ਼ਾ ਹੀ ਚਾਹੁੰਦਾ ਆ ਕਿ ਇਹਨਾਂ ਦਾ ਘਰ ਟੁੱਟ ਜਾਵੇ, ਇਹ ਅਲੱਗ-ਅਲੱਗ ਹੋ ਜਾਣ ਤਿੰਨੇ ਭਰਾ। ਤੁਸੀਂ ਫਿਰ ਵੀ ਜਾ ਕੇ ਉਹਨਾਂ ਦੇ ਘਰ ਜਾ ਜਾ, ਖੇਤਾਂ ਦੇ ਵਿੱਚ ਜਾ ਕੇ ਉਹਨਾਂ ਦੇ ਨਾਲ ਰੋਟੀਆਂ ਖਾਂਦੇ ਆ। ਉਹ ਤਾਂ ਇਸ ਗੱਲ ਨੂੰ ਚੰਗਾ ਸਮਝਦੇ ਹੋਣੇ ਆ ਕਿ ਇੱਕ ਤਾਂ ਭਰਾ ਮੇਰੇ ਨਾਲ ਰਲ ਗਿਆ, ਮੈਂ ਹੁਣ ਇਹਨਾਂ ਦੇ ਘਰ ਦੇ ਟੋਟੇ ਟੋਟੇ ਕਰ ਦੇਣੇ। ਹੁਣ ਤੁਸੀਂ ਹੀ ਜਾਣੋਗੇ ਕਿ ਤੁਸੀਂ ਕਿੱਦਾਂ ਬੁੱਟਰ ਨੂੰ ਸਮਝਾਉਣਾ ਆ, ਨਹੀਂ ਤਾਂ ਗੁਰਪ੍ਰੀਤ ਵੀਰ ਜੀ ਨੇ ਪਤਾ ਨਹੀਂ ਕੀ ਕਦਮ ਚੱਕ ਲੈਣਾ ਆ, ਫਿਰ ਤੁਹਾਨੂੰ ਇਸ ਗੱਲ ਤੋਂ ਪਛਤਾਣਾ ਨਾ ਪਵੇ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।